ਲੈ ਵੀ ਮਿੱਤਰੋ, ਦੁਨੀਆ ਵੰਨ ਸਵੰਨੀ ਹੈ, ਭਾਂਤ ਭਤੇਲੇ ਲੋਕ ਹੁੰਦੇ ਹੈ, ਭਾਂਤ ਭਤੇਲੇ ਲੋਕ ਆਪਣਾ ਕੰਮ ਕਰਦੇ ਹੈ, ਪਰ ਕਈਆਂ ਨੂੰ ਮਸ਼ੀਨਰੀ ਨਾਲ ਧੱਕਾ ਕਰਨ ਦੀ ਆਦਤ ਹੁੰਦੀ ਹੈ, ਉਹਨਾਂ ਲਈ ਇਹ ਵੀਡੀਓ ਹੈ। ਸੋ ਮਸ਼ੀਨਰੀ ਨਾਲ ਕਦੇ ਵੀ ਧੱਕਾ ਨਹੀਂ ਕਰਨਾ ਚਾਹੀਦਾ। ਹਰੇਕ ਮਸ਼ੀਨਰੀ ਦਾ ਆਪਣਾ ਵਿੱਤ ਹੁੰਦਾ, ਉਹਦੀ ਜਾਨ ਹੁੰਦੀ ਹੈ। ਅਗਰ ਮਸ਼ੀਨਰੀ ਤੁਹਾਡੇ ਨਾਲ ਧੱਕਾ ਕਰ ਗਈ ਤਾਂ ਤੁਹਾਡਾ ਕੱਖ ਵੀ ਜਿਹੜਾ ਨਹੀਂ ਰਹਿਣਾ। ਕਿੰਨੀ ਹੋਰ ਆਪਾਂ ਵੀਡੀਓ ਦੇਖੀਆਂ ਨੇ, ਚਾਹੇ ਕੋਈ ਸਟੰਟ ਕਰ ਰਿਹਾ ਹੈ, ਚਾਹੇ ਕੋਈ ਰੇਸਾਂ ਲਾ ਰਿਹਾ ਹੈ, ਚਾਹੇ ਕੋਈ ਟੋਚਨ ਪਾ ਰਿਹਾ ਹੈ, ਮਸ਼ੀਨਰੀ ਧੱਕਾ ਕਰਨ ਵਾਸਤੇ ਜਿਹੜਾ ਨਹੀਂ ਬਣੀ। ਸੋ ਆਸ਼ਾ ਟਰੈਕਟਰ ਹੈ, ਆਪਾਂ ਨੂੰ ਪਤਾ ਇਹਦੀ ਕਿੰਨੀ ਕੁ ਪਾਵਰ ਹੁੰਦੀ ਹੈ, ਕਿੰਨਾ ਕੁ ਇਹ ਜਿਹੜਾ ਜ਼ੋਰ ਹੈ, ਜਾਨ ਹੈ ਜਿਹੜੀ ਲਾ ਸਕਦਾ। ਟਰਾਲੀ ਹੈ ਜਿਹੜੀ ਮਿੱਟੀ ਦੀ ਫੁੱਲ ਭਰੀ ਹੋਈ ਹੈ, ਟਾਇਰ ਵੀ ਜਿਹੜੇ ਟਰਾਲੀ ਦੇ ਥੋੜ੍ਹੇ ਥੋੜ੍ਹੇ ਦਬੇ ਹੋਏ ਹੈ। ਇਹ ਦੋਨੇ ਬੰਦੇ ਟਰਾਈ ਕਰ ਰਹੇ ਹੈ। ਸੋ ਪਹਿਲਾਂ ਬੈਠਾ ਸੀ, ਇਹ ਕਹਿੰਦਾ ਮੈਂ ਕੱਢ ਦੂੰਗਾ, ਰੇਸਾਂ ਦੇਈ ਜਾਂਦੇ ਹੈ, ਅੱਗੇ ਪਿੱਛੇ ਕਰੀ ਜਾਂਦੇ ਹੈ, ਪਰ ਟਰੈਕਟਰ ਹੈ ਜਿਹੜਾ ਖੜ੍ਹਾ ਹੋ ਜਾਂਦਾ ਕਿਉਂਕਿ ਉਹਦਾ ਇੰਨਾ ਵਿੱਤ ਹੈ ਨਹੀਂ ਕਿ ਉਹ ਟਰਾਲੀ ਨੂੰ ਖਿੱਚ ਲੇ। ਟਰੈਕਟਰ ਹੈ ਜਿਹੜਾ ਹਲਕਾ ਹੈ, ਇਹ ਵੀ ਇੱਕ ਵੱਡਾ ਕਾਰਨ ਹੈ। ਸੋ ਅਗਰ ਥੋੜ੍ਹਾ ਜਿਹਾ ਇਹ ਟਰੈਕਟਰ ਹੋਰ ਪਿੱਛੇ ਹੋ ਜੇ, ਹੁੱਕ ਨਾ ਲੱਗੇ, ਤਾਂ ਉਹ ਬੰਦੇ ਦਾ ਕੀ ਬਣੂ? ਸਿੱਧਾ ਮਣਕਾ ਜਿਹੜਾ ਉਹ ਟੁੱਟ ਜਾਊਗਾ। ਇਸ ਤਰ੍ਹਾਂ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਇਹ ਕਹਿੰਦਾ ਮੈਥੋਂ ਤਾਂ ਨਿਕਲਦਾ ਨਹੀਂ, ਜਾਂ ਦੂਜੇ ਬੰਦੇ ਨੇ ਇਹਨੂੰ ਉਤਾਰਤਾ। ਜਿਵੇਂ ਅਕਸਰ ਆਪਾਂ ਦੋ ਬੰਦੇ ਇਕੱਠੇ ਹੋਏ ਨੇ ਵੀ ਪਰਾਂ ਹੋਇਆ ਯਾਰ ਮੈਂ ਕੱਢਦਾ, ਤੂੰ ਤਾਂ ਅਣਜਾਣ ਹੈ, ਮੈਂ ਕੱਢਦਾ, ਮੈਂ ਇਹੀ ਕੰਮ ਕਰਦਾ ਰਹਿਣਾ। ਦੁਬਾਰੇ ਸਟਾਰਟ ਫੇਰ ਕਰ ਲੈਂਦੇ ਆ ਇਹ, ਉਹਨਾਂ ਦੂਜਾ ਬੈਠੂਗਾ। ਸੋ ਟਰੈਕਟਰ ਦੀ ਪਾਵਰ ਤਾਂ ਨਹੀਂ ਵਧੀ ਬੰਦਾ ਬਦਲਣ ਨਾਲ, ਟਰੈਕਟਰ ਤਾਂ ਉਹੀ ਰਹਿਣਾ, ਜਿੰਨਾ ਜ਼ੋਰ ਲਾਉਣਾ ਉਹਨੇ ਉਨਾ ਹੀ ਲਾਉਣਾ। ਟਰਾਲੀ ਫੁੱਲ ਭਰੀ ਹੋਈ ਹੈ, ਗਿੱਲੀ ਮਿੱਟੀ ਹੈ, ਆਪਾਂ ਸਾਫ਼ ਹੀ ਦੇਖ ਸਕਦੇ ਹਾਂ। ਪਰ ਇਹ ਵੀ ਬੰਦਾ ਬ੍ਰੇਕ ਦੱਬਦਾ, ਕਦੇ ਇੱਕ ਬ੍ਰੇਕ ਦੱਬਦਾ, ਕਦੇ ਦੂਜਾ ਦੱਬਦਾ, ਕਦੇ ਪਿੱਛੇ ਕਰਦਾ, ਕਦੇ ਅੱਗੇ ਕਰਦਾ। ਸੋ ਕੁਦਰਤੀ ਇਹ ਬਚਤ ਹੈ ਜਿਹੜੀ ਰਹਿ ਜਾਂਦੀ ਹੈ। ਸੋ ਕਹਿਣ ਤੋਂ ਭਾਵ ਮੈਸੇਜ ਇਹੀ ਹੈ, ਸੋ ਇਸ ਤਰ੍ਹਾਂ ਦਾ ਧੱਕਾ ਜਿਹੜਾ ਮਸ਼ੀਨਰੀ ਨਾਲ ਨਾ ਕਰਿਆ ਕਰੋ। ਜਿੰਨਾ ਕੁ ਮਸ਼ੀਨਰੀ ਦਾ ਵਿੱਤ ਹੈ ਉਨਾ ਕੁ ਉਹ ਜ਼ੋਰ ਲਾਊਗੀ। ਕੋਈ ਉੱਤੇ ਬਹਿ ਕੇ ਆਪਾਂ ਜਾਂ ਬੰਦਾ ਬਦਲ ਕੇ ਜਾਂ ਕੋਈ ਟ੍ਰੇਨਡ ਬੰਦਾ, ਐਂ ਥੋੜ੍ਹੀ ਹੁੰਦਾ ਵੀ ਉਹ ਕੱਢ ਦੂਗਾ। ਜ਼ੋਰ ਤਾਂ ਮਸ਼ੀਨਰੀ ਨੇ ਉਨਾ ਹੀ ਲਾਉਣਾ। ਸੋ ਇਹ ਵੀ ਬੰਦਾ ਕਿੰਨਾ ਖਤਰਾ ਜਿਹੜਾ ਮੁੱਲ ਲੈ ਰਿਹਾ। ਸੋ ਕਈ ਇਹ 'ਤੇ ਗਾਣੇ ਲਾ ਦਿੰਦੇ ਆ, ਪੰਪ ਦੇ ਦਿੰਦੇ ਆ। ਸੋ ਮਾੜਾ ਜਿਹਾ ਜਾਂ ਟਰੈਕਟਰ ਹੋਰ ਉਲਟ ਗਿਆ ਪਿੱਛੇ ਨੂੰ, ਜਾਂ ਰੱਬ ਨਾ ਕਰੇ ਹੁੱਕ ਟੁੱਟ ਜੇ, ਤਾਂ ਬੰਦਾ ਜਿਹੜਾ ਬਚਦਾ ਨਹੀਂ। ਕਿੰਨੇ ਥਾਈਂ ਆ ਜਿਹੜਾ ਇਸ ਤਰ੍ਹਾਂ ਦਾ ਨੁਕਸਾਨ ਹੋਇਆ। ਸੋ ਇਸ ਤਰ੍ਹਾਂ ਦੀਆਂ ਫੁਕਰਾਂ ਪੰਤੀਆਂ ਤੋਂ ਦੂਰ ਰਿਹਾ ਕਰੋ। ਬਾਹਲੇ ਰੀਲਾਂ ਬਣਾਉਣ ਦੇ ਚੱਕਰ 'ਚ ਹੀ ਪੈ ਜਾਂਦੇ।